ਸੰਤ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੂੰ ਕਿਸੇ ਨੇ ਕਿਹਾ ਸੀ ਕਿ ਬਾਬਾ ਜੀ, ਇਹ ਜਿਉਂਦੇ ਜਾਗਦੇ ਗੁਰੂ ਕਿਸ ਤਰ੍ਹਾਂ ਹੋ ਸਕਦੇ ਆ? ਜਿਉਣ ਵਾਸਤੇ ਸਵਾਸ ਲੈਣੇ ਜ਼ਰੂਰੀ ਆ। ਤੇ ਬਾਬਾ ਜੀ ਕਹਿੰਦੇ, ਰਾਤ ਨੂੰ ਆਇਓ, ਅੰਮ੍ਰਿਤ ਵੇਲੇ ਆਇਓ। ਮਹਾਰਾਜ ਨੇ ਕਮਰੇ 'ਚ ਖੜਿਆ ਉਹਨਾਂ ਨੂੰ ਤੇ ਆਪੇ ਗੁਰੂ ਗ੍ਰੰਥ ਸਾਹਿਬ ਤੇ ਹੱਥ ਰੱਖ। ਮੈਂ ਉਹਨਾਂ ਦੀ ਗੱਲ ਕਰਨ ਡਿਆ ਜਿਹੜੇ ਗੁਰੂ ਗ੍ਰੰਥ ਸਾਹਿਬ ਨਾਲ ਬੋਲਦੇ ਆ, ਸਾਰੇ ਨਹੀਂ ਬੋਲਦੇ। ਜਿਹੜੇ ਖੁਦ ਜਿਉਂਦੇ ਨੇ ਉਹ ਜਾਣਦੇ ਨੇ ਵੀ ਜਿਉਂਦੇ ਆ, ਜਿਹੜੇ ਖੁਦ ਮਰੇ ਨੇ ਉਹਨਾਂ ਨੂੰ ਕਿਤਾਬ ਦਿਖੇਗੀ। ਬਾਬਾ ਜੀ ਨੇ ਕਿਹਾ, ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਨੇ, ਕਿ ਇਹਦੇ ਤੇ ਹੱਥ ਰੱਖੋ। ਜਦੋਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਤੇ ਹੱਥ ਰੱਖਿਆ ਤੇ ਅੱਖਾਂ ਕਰੋ ਬੰਦ। ਅੱਖਾਂ ਕੀਤੀਆਂ ਬੰਦ ਤਾਂ ਗੁਰੂ ਗ੍ਰੰਥ ਸਾਹਿਬ 'ਚ ਧੜਕਣ ਸੀ, ਧੜਕ ਰਹੇ ਸੀ। ਔਰ ਕੋਈ ਕਹੇ ਨਹੀਂ, ਇਹ ਤੇ ਅੰਧ ਵਿਸ਼ਵਾਸ ਆ। ਤੁਹਾਨੂੰ ਪਤਾ ਕਿ ਜਦੋਂ ਤੁਸੀਂ ਆਪਣੇ ਇੱਥੇ ਹੱਥ ਰੱਖ ਰਹੇ ਜੇ, ਇਹ ਵੀ ਧੜਕ ਰਹੀ ਆ, ਆ ਵੀ ਧੜਕ ਰਹੀ ਆ। ਇਹਨੂੰ ਇੱਥੇ ਟੇਬਲ ਤੇ ਹੱਥ ਰੱਖ ਦਿਓ, ਇਹਦੇ 'ਚ ਵੀ ਵਾਈਬ੍ਰੇਸ਼ਨ ਆ। ਠੀਕ, ਹਰ ਚੀਜ਼ 'ਚ ਇੱਕ ਸਪੰਦਨ ਹੋ ਰਿਹਾ। ਉਹ ਸਪੰਦਨ ਕੀ ਆ? ਸ਼ਬਦ ਆ। Electro electron you know electron, proton, neutron ਆਪਸ 'ਚ ਹਿਲ ਰਹੇ ਆ। ਠੀਕ, ਉਹ ਜਿਹੜਾ ਹਿੱਲਣਾ ਏ ਉਹਦੇ 'ਚ ਇੱਕ ਸਾਊਂਡ ਨਿਕਲ ਰਿਹਾ ਏ। ਹਰ ਚੀਜ਼ 'ਚ ਇੱਕ ਸੈਂਸੇਸ਼ਨ ਆ। ਆ ਸਾਨੂੰ ਲੱਗਦਾ ਵੀ ਹਿੱਲ ਨਹੀਂ ਰਿਹਾ, ਪਰ ਇਹਦੇ 'ਚ ਜਿਹੜੇ ਐਟਮਸ ਨੇ ਸਾਰੇ ਹਿੱਲ ਰਹੇ ਨੇ। ਤੋ ਇਸ ਭਾਵਨਾ ਨਾਲ ਸਾਰੀ ਜਦੋਂ ਤੁਸੀਂ ਜਾਗ ਗਏ ਤਾਂ ਸਾਰੀ ਸ੍ਰਿਸ਼ਟੀ ਜਾਗੀ ਹੋਈ ਆ। ਮਹਾਤਮਾ ਬੁੱਧ ਕਹਿੰਦੇ ਨੇ, ਜਦੋਂ ਮੈਂ ਜਾਗਿਆ ਤੇ ਮੈਂ ਅਨੁਭਵ ਕੀਤਾ ਵੀ ਸਾਰੀ ਸ੍ਰਿਸ਼ਟੀ ਜਾਗੀ ਹੋਈ ਆ। ਜਦੋਂ ਮੈਂ ਸੁੱਤਾ, ਮੈਨੂੰ ਲੱਗਦਾ ਕਿ ਸਾਰੇ ਸੰਸਾਰ ਹੀ ਸੁੱਤਾ ਪਿਆ। ਠੀਕ ਹੈ ਨਾ? ਜਦੋਂ ਬੰਦਾ ਖੁਦ ਦੁਖੀ ਹੁੰਦਾ, ਸਾਰਾ ਸੰਸਾਰ ਦੁਖੀ ਹੁੰਦਾ, ਤੇ ਜਦੋਂ ਬੰਦਾ ਖੁਦ ਸੁਖੀ ਹੁੰਦਾ, ਲੱਗਦਾ ਸਾਰਾ ਸੰਸਾਰ ਹੀ ਸੁਖੀ। ਠੀਕ, ਤੋ ਇਸ ਕਰਕੇ ਜਦੋਂ ਬੰਦਾ ਜਾਗ ਜਾਂਦਾ, ਉਹਨੂੰ ਅਨੁਭਵ ਹੁੰਦਾ ਕਿ ਸਾਰੇ ਜਾਗੇ ਹੋਏ ਨੇ, ਉਹਦੇ ਜ਼ਰੇ ਜ਼ਰੇ ਚ। ਤਾਂ ਉਹ ਬਾਬਾ ਜੀ ਨੇ ਜਦੋਂ ਹੱਥ ਰਖਾਇਆ ਉੱਪਰ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਪਲਸੇਸ਼ਨ, ਧੜਕਣ ਹੋ ਰਹੀ ਸੀ।